ਰੈਡੀ। ਮੈਂ ਅਤੇ ਮੇਰੇ ਤਾਏ ਦਾ ਮੁੰਡਾ ਅਸੀਂ ਛੋਟੇ ਹੁੰਦੇ ਹੀ ਮੇਰੇ ਛੜੇ ਦਾਦੇ ਨਾਲ ਬਾਹਰਲੇ ਮੱਝਾਂ ਵਾਲੇ ਘਰ ਪੈਂਦੇ ਸਾਂ। ਮੇਰੇ ਦੋ ਦਾਦੇ ਸੀ ਅਤੇ ਜ਼ਮੀਨ ਉਹਨਾਂ ਸਮਿਆਂ ਵਿੱਚ ਜ਼ਿਆਦਾ ਨਾ ਹੋਣ ਕਰਕੇ ਇੱਕ ਦਾ ਹੀ ਵਿਆਹ ਹੋ ਸਕਿਆ ਸੀ। ਵੱਡਾ ਦਾਦਾ ਅੰਦਰਲੇ ਘਰ ਪੈਂਦਾ ਅਤੇ ਛੋਟਾ ਦਾਦਾ ਬਾਹਰਲੇ ਘਰ। ਸਾਡਾ ਬਾਗਲ ਬਹੁਤ ਖੁੱਲ੍ਹਾ-ਡੁੱਲ੍ਹਾ ਸੀ। ਬਾਗਲ ਦੇ ਇੱਕ ਖੂੰਜੇ ਬੈਠਕ ਸੀ। ਇਸ ਬੈਠਕ ਵਿੱਚ ਖਲ, ਦਾਣਾ ਅਤੇ ਹੋਰ ਨਿੱਕ-ਸੁੱਕ ਦੇ ਨਾਲ ਰਾਤ ਨੂੰ ਪੈਣ ਲਈ ਸਾਡੇ ਤਿੰਨ ਮੰਜੇ ਵੀ ਹੁੰਦੇ। ਬੈਠਕ ਵਿੱਚੋਂ ਇੱਕ ਖਿੜਕੀ ਮੱਝਾਂ ਵਾਲੇ ਬਰਾਂਡੇ ਵਿੱਚ ਵੀ ਖੁੱਲ੍ਹਦੀ ਸੀ, ਜਿਸ ਵਿੱਚੋਂ ਲੰਘ ਕੇ ਬੰਦਾ ਰਾਤ-ਬਰਾਤੇ ਖੁੱਲ੍ਹੇ ਪਸ਼ੂ ਨੂੰ ਬੰਨ੍ਹ ਸਕਦਾ ਸੀ ਜਾਂ ਉਹ ਖਿੜਕੀ ਖੋਲ੍ਹ ਕੇ ਨਾਲ ਵਾਲੇ ਬੋਰਡ ਤੋਂ ਲਾਈਟ ਜਗਾ ਕੇ ਪਸ਼ੂਆਂ ਦੀ ਬਿੜਕ ਲੈ ਸਕਦਾ ਸੀ। ਪਿੰਡ ਵਾਲੇ ਪਾਸੇ ਲੰਬੀ ਮੱਝਾਂ ਵਾਲੀ ਖੁਰਲੀ ਸੀ। ਇੱਕ ਵੱਡੇ ਖੁੱਡੇ ਵਿੱਚ ਮੁਰਗਿਆਂ ਦੀਆਂ ਬਾਂਗਾਂ ਸੁਣਾਈ ਦਿੰਦੀਆਂ। ਜਦੋਂ ਕੋਈ ਫੁੱਫੜ ਜਾਂ ਬਾਪੂ ਹੁਰਾਂ ਦਾ ਮਾਮੇ ਦਾ ਮੁੰਡਾ ਆਉਂਦਾ ਤਾਂ ਬਾਹਰਲੇ ਬਾਗਲ ਦੇ ਚੁੱਲ੍ਹੇ ਉੱਤੇ ਮੀਟ ਵੀ ਚੜ੍ਹ ਜਾਂਦਾ। ਅੰਦਰਲਾ ਘਰ ਭੀੜਾ ਸੀ ਅਤੇ ਵੱਡਾ ਟੱਬਰ ਹੋਣ ਕਰਕੇ ਖਾਣ-ਪੀਣ ਵਾਲੇ ਰਿਸ਼ਤੇਦਾਰ ਬਾਗਲ ਵਿੱਚ ਹੀ ਡੇਰਾ ਲਾ ਲੈਂਦੇ ਅਤੇ ਇੱਥੋਂ ਹੀ ਰੰਗਾਂ ਵਿੱਚ ਹੋ ਕੇ ਅੰਦਰਲੇ ਘਰ ਜਾਂਦੇ। ਗਰਮੀਆਂ ਦੇ ਦਿਨਾਂ ਵਿੱਚ ਤਾਂ ਬਾਗਲ ਦੇ ਵਿਹੜੇ ਵਿੱਚ ਹੀ ਮੰਜਾ ਵਿਛਾ ਕੇ ਸੌਂ ਜਾਂਦੇ। ਰੈਡੀ। ਗਰਮੀਆਂ ਦੇ ਦਿਨਾਂ ਵਿੱਚ ਬਾਗਲ ਵਿਚਲੇ ਨਿੰਮ ਹੇਠ ਦਾਦੇ ਦਾ ਮੰਜਾ ਹੁੰਦਾ। ਸਿਆਲਾਂ ਵਿੱਚ ਬਾਗਲ ਦੇ ਵਿਹੜੇ ਵਿੱਚ ਧੂਣੀ ਬਾਲੀ ਹੁੰਦੀ, ਜਿਹੜੀ ਦੁਪਹਿਰ ਤੱਕ ਬਲਦੀ ਰਹਿੰਦੀ। ਜੇ ਕੋਈ ਪਿੰਡ ਵਿੱਚ ਮਿੱਟੀ ਦੇ ਭਾਂਡੇ ਵੇਚਣ ਆਉਂਦਾ, ਕੋਈ ਟੋਕਰੇ ਬਣਾਉਣ ਵਾਲਾ ਹੁੰਦਾ, ਕੋਈ ਖਲ ਵੇਚਣ ਵਾਲਾ ਜਾਂ ਇਸ ਤਰ੍ਹਾਂ ਦਾ ਹੀ ਕੋਈ ਹੋਰ ਹੁੰਦਾ, ਜਿਸ ਨੂੰ ਰਾਤ ਰੁਕਣਾ ਪੈਂਦਾ, ਉਹ ਸਾਡੇ ਬਾਗਲ ਵਿੱਚ ਹੀ ਆ ਕੇ ਡੇਰੇ ਲਾ ਲੈਂਦਾ। ਘਰੋਂ ਰੋਟੀ ਚਾਹ ਆ ਜਾਂਦੀ। ਉਹ ਸਾਰੇ ਆਪਣੇ ਹੀ ਘਰ ਵਾਂਗੂੰ ਖਾਂਦੇ-ਪੀਂਦੇ ਅਤੇ ਅਗਲੇ ਦਿਨ ਅਗਲੇ ਸਫ਼ਰ ਉੱਤੇ ਚੱਲ ਪੈਂਦੇ। ਹਰਿਆਣੇ ਵਿੱਚੋਂ ਆਏ ਖਲ ਵੇਚਣ ਵਾਲੇ ਸ਼ਾਮ ਨੂੰ ਆਪਣੇ ਰੇਹੜੇ ਸਾਡੇ ਬਾਗਲ ਵਿੱਚ ਲਾ ਲੈਂਦੇ। ਅਸੀਂ ਉਹਨਾਂ ਨੂੰ ਮਾਮੇ ਕਹਿੰਦੇ। ਕਿਉਂਕਿ ਮੇਰੇ ਨਾਨਕੇ ਬਾਂਗਰ ਵਿੱਚ ਹੋਣ ਕਰਕੇ ਉਹਨਾਂ ਦੀ ਬੋਲੀ ਵੀ ਮੇਰੇ ਨਾਨਕਿਆਂ ਵਰਗੀ ਮਾਰੇ ਧਾਰੇ ਕਰਕੇ ਹੁੰਦੀ। ਅਸੀਂ ਘਰ ਜਾ ਕੇ ਸੁਨੇਹਾ ਲਾਉਂਦੇ, ਬਾਗਲ ਵਿੱਚ ਖਲ ਵੇਚਣ ਆਲੇ ਮਾਮੇ ਆਏ ਹੋਏ ਨੇ, ਚਾਰ ਬੰਦਿਆਂ ਦੀ ਰੋਟੀ ਨੂੰ ਕਿਹੈ ਬਾਬੇ ਨੇ। ਇੰਜ ਕੋਈ ਨਾ ਕੋਈ ਨਵਾਂ ਮਹਿਮਾਨ ਆਇਆ ਰਹਿੰਦਾ। ਦਾਦੇ ਜਾਂ ਬਾਪੂ ਹੁਰੀਂ ਉਹਨਾਂ ਨਾਲ ਗਈ ਰਾਤ ਤੱਕ ਗੱਲਾਂ ਕਰਦੇ। ਉਹ ਆਪਣੇ ਇਲਾਕੇ, ਸੱਭਿਆਚਾਰ, ਘਰ-ਪਰਿਵਾਰ ਦੀਆਂ ਗੱਲਾਂ ਬਾਪੂ ਹੁਰਾਂ ਨੂੰ ਦੱਸਦੇ। ਅਸੀਂ ਕੋਲ ਬੈਠੇ ਸੁਣਦੇ ਰਹਿੰਦੇ। ਉਹਨਾਂ ਦੀਆਂ ਗੱਲਾਂ ਮੈਨੂੰ ਕਿਸੇ ਪਰੀ ਦੇਸ਼ ਵਰਗੀਆਂ ਲੱਗਦੀਆਂ। ਜੀਅ ਕਰਦਾ ਮੈਂ ਵੀ ਇਹਨਾਂ ਨਾਲ।